ਇਹ ਕਹਿੰਦੇ ਆ ਜੁੱਧ ਨਸ਼ਿਆ ਅਮਰਤਾ ਉਹ ਭਾਈ ਸਾਹਿਬ ਤੁਸੀਂ ਜੁੱਧ ਨਸ਼ਿਆ ਅਮਰਤਾ ਦੀ ਗੱਲ ਕਰਦੇ ਆ ਸੋਡਾ ਐਮਐਲਏ ਆਇਤੋਂ ਬਾਕੇ ਬੁਰਾ ਨੇ ਤੋਂ ਅਮਰਪਾਲ ਸਿੰਘ ਸੁਗਨਾਂਦੜਾ ਆਇਤੋਂ 10 ਦਿਨ ਪਹਿਲਾਂ ਦੀ ਘਟਨਾਏ ਸਰਜੀ ਕਰਦਾ ਔਰ ਸਪੋਰਟ ਸਕੂਲ ਆ ਭੜਤਾ ਭਾਈ ਚ ਉੱਥੇ ਬੱਚਿਆਂ ਦੇ ਕੋਲੋਂ ਇੱਕ ਉਹ ਬੈਪ ਪਤਾ ਨਹੀਂ ਬੀਪ ਪਤਾ ਨਹੀਂ ਕੀ ਕਹਿੰਦੇ ਆ ਬੈਪ ਬੈਰ ਕਹਿੰਦੇ ਆ ਭਗਤੇ ਦੇ ਬੱਚੇ ਤੋਂ 8ਵੀਂ ਚ ਪੜਦੇ ਕੋਲੋਂ ਬੈਰ ਫੜੀ ਜਾਂਦੀ ਐ ਉਹ ਬੱਚੇ ਦਾ ਬਾਪ ਹੀਰਾ ਸਿੰਘ ਨਾਵਾ ਦਾ ਭਗਤੇ ਤੋਂ ਐ ਉਹ ਸਕੂਲ ਚ ਆਉਂਦਾ ਐ ਸਕੂਲ ਚ ਜਾ ਕੇ ਕਹਿੰਦਾ ਵੀ ਮੇਰੇ ਜਵੰਗ ਦੀ ਗਲਤੀ ਐ ਜੋ ਸਜ਼ਾ ਦਿਓਗੇ ਮੈਨੂੰ ਮਨਜ਼ੂਰ ਐ ਪਰ ਉਹ ਬੈਰ ਵੇਚਣ ਵਾਲਾ ਕੌਣ ਸੀ 11ਵੀਂ ਚ ਪੜਦਾ ਇੱਕ ਬੱਚਾ ਜਿਹੜਾ ਸੁਖਾ ਆਨੰਦ ਵਾਲੇ ਐਮਐਲ ਦਾ ਭਤੀਜਾ ਐ ਕੋਈ ਗੱਲ ਨਹੀਂ ਮੈਨੂੰ ਕੋਈ ਦੁੱਖ ਨਹੀਂ ਮੈਂ ਆਪਣਾ ਬੱਚਾ ਹਟਾਉਣ ਨੂੰ ਤਿਆਰ ਹਾਂ ਸਕੂਲ ਵਿੱਚ ਕਹੇ ਪਏ ਆਪਣਾ ਬੱਚਾ ਹਟਾ ਲਾ ਪਰ ਜਿਹੜਾ ਬੱਚੇ ਨੇ ਲਿਆ ਕੇ 11ਵੀਂ ਚ ਪੜਦੇ ਨੇ ਵੇਚੀ ਐ ਇਹ ਜਵਾਕਾਂ ਨੂੰ ਹੋਰ ਨੂੰ ਰਹਿ ਤੇ ਲਾ ਰਿਆ ਉਹਦੇ ਬਾਰੇ ਕੀ ਕਰੋਗੇ ਤਾਂ ਪ੍ਰਸ਼ਾਸਨ ਸਕੂਲਾਂ ਨੂੰ ਪਤਾ ਕੀ ਕਹਿੰਦਾ ਉਹਦਾ ਜੀ ਐਮਐਲਏ ਦਾ ਭਤੀਜਾ ਹੈ ਉਹਦੇ ਕਾਰਵਾਈ ਨਹੀਂ ਹੋਣੀ ਇਹ ਕਹਿੰਦੇ ਆ ਨਸ਼ੇ ਆਮਰਤ ਜੋ ਤਾਂ ਹੀ ਛੇੜਿਆ ਹੋਇਆ ਹੈ ਇਹਨਾਂ ਦੇ ਐਮਐਲਏ ਉਹਨਾਂ ਦੇ ਕਹਾਾਂ ਜਵਾਰ ਸਕੂਲਾਂ 'ਚ ਕੀ ਕਰ ਰਹੇ ਐ ਉਹਦੀ ਕਿਵੇਂ سپورਟ ਕਰਦੇ ਐ ਆ ਤੁਹਾਡੇ ਚੌਧਰੀ ਵਾਲਾ ਪਿੰਡ ਐ ਗਾ ਚੌਧਰਾਣਾ ਪਿੰਡ ਐ ਚੌਧਰਾਣਾ ਪਿੰਡ ਐ ਸਰਪੰਚਾ ਉਸਲਾ ਸਾਫਕਾ ਰਿਹਾ ਕਈ ਵਾਰੀ 12 ਮੁਕਦਮਿਆਂ 12 ਮੁਕਦਮੇ ਐਂਡੀ ਕਸ਼ਦੇ ਉਹ ਬੰਦੇ ਦੇ ਉੱਤੇ ਉਹਦਾ ਘਰ ਕਿਦੋਂ ਢਾਹੋਂਗੇ ਆ ਸ਼ਰੀਆ ਬਾਗਾ ਪੁਰਾਣਾ ਐਮਐਲਏ ਉਹ ਇਸ ਪੋਰਚ ਖੜਾ ਐ ਰੋੜ ਸਲ ਚੁੱਕਿਆ ਦੇ ਘਰ ਤੋਂ ਆਉਣ ਬਾਰੇ ਆ ਗਰੀਬਾਂ ਦੇ ਕੋਲੇ ਜਾਉਂਦੇ ਫਿਰਦੇ ਆ ਓਏ ਜਾਂ ਲੈ ਕੇ ਅਸੀਂ ਵੀ ਤੁਰ ਜਾਂਦੇ ਆ ਉਹਦੇ ਚ ਤੁਰ ਜਾਂਦੇ ਜੇ ਏਸੀ ਵੀ ਲੈ ਕੇ ਪਰ ਜਿਹੜਾ ਚੌਧਰੀ ਵਾਲਾ ਸਰਪੰਚ ਹੈ ਸਰਪੰਚਾ ਬਾਰਾ ਮਕਦਮੇ ਹਿੰਡਿਕਸ ਤੇ ਤੇ ਜਿਹੜੀ ਸੱਜੀ ਕਫੀ ਬਾਹ ਐਸ ਬਾਗੇ ਪਰਾਲੇ ਐਮ ਐਲ ਏ ਦੀ ਇਹ ਕਹਿੰਦੇ ਨਸ਼ਿਆਂ ਉਪਰੋਂ ਜੁੱਦ ਛੇੜਿਆ ਹੋਇਆ ਜੀ ਆਹ ਨਸ਼ੇ ਦਾ ਖਾਤਮਾ ਕਰਨ ਤੋਂ ਹੀ ਹੋਇਆ ਜੀ ਸੋ ਬਰਾਵੋ